ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਸਾਡੀ ਬੱਸ ਆ ਗਈ ਮੋਹਾਲੀ ਚੰਡੀਗੜ੍ਹ ਵਾਲੀ। ਸੋ ਅੱਜ ਮੈਂ ਕਿੱਥੇ ਚੱਲਿਆ, ਅੱਗੇ ਜਾ ਕੇ ਦੱਸਦਾ ਤੁਹਾਨੂੰ। ਅਸੀਂ ਟਿਕਟ ਲੈ ਲਈ ਮੋਹਾਲੀ ਦੀ, ਪਰ ਜਾਣਾ ਆਪਾਂ ਨੇ ਖਰੜ ਹੈ, ਕਿਉਂਕਿ ਖਰੜ ਤੋਂ ਸਿੱਧੀ ਬੱਸ ਮਿਲ ਜਾਂਦੀ ਹੈ ਸਾਨੂੰ। ਲਓ ਜੀ, ਮੈਂ ਚੱਲਿਆ ਜੀ ਗੁਰਦੁਆਰਾ ਸਿੰਘ ਸ਼ਹੀਦ ਸੋਹਾਣਾ ਸਾਹਿਬ। ਧੰਨ ਧੰਨ ਅਮਰ ਸ਼ਹੀਦ ਜਥੇਦਾਰ ਬਾਬਾ ਹਨੂੰਮਾਨ ਸਿੰਘ ਜੀ ਦੇ 269ਵੇਂ ਜਨਮ ਦਿਹਾੜੇ ਦੀਆਂ ਆਪ ਸਭ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਇਹ ਖਰੜ ਦਾ ਬੱਸ ਸਟੈਂਡ ਹੈ ਜੀ। ਉਰੇ ਤੇ ਅਸੀਂ ਲਾਲ ਰੰਗ ਦੀ ਬੱਸ 20 ਨੰਬਰ ਹੈ ਜਿਹੜੀ, ਉਹ ਫੜ ਕੇ ਸਿੱਧਾ ਖਰੜ ਟੂ ਸੋਹਾਣਾ ਸਾਨੂੰ ਇਹਨੇ ਉਤਾਰ ਦੇਣਾ ਹੈ। ਸੋ ਆਜੋ, ਅਸੀਂ ਅੱਗੇ ਦਾ ਗੁਰਦੁਆਰਾ ਸਾਹਿਬ ਦਾ ਆਨੰਦ ਮਾਣਦੇ ਹਾਂ ਜੀ, ਪਹੁੰਚ ਕੇ।
ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਉਹ ਮਹਾਨ ਯੋਧੇ ਸੂਰਮੇ ਅਮਰ ਸ਼ਹੀਦ ਧੰਨ ਧੰਨ ਬਾਬਾ ਹਨੂੰਮਾਨ ਸਿੰਘ ਜੀ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ।
ਕਿ ਅਸੀਂ ਕਮਲਿਆਂ ਵਾਂਗ ਝੂਠ ਮਾਰ, ਉਹਦੀ ਪਾਈ ਹੋਈ ਵਸਤੂ ਨੂੰ ਡਾਊਨਲੋਡ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਅਸੀਂ ਹਰ ਤਰ੍ਹਾਂ ਪ੍ਰਚਾਰ ਕਰਕੇ ਆਪਣਾ ਨੁਕਸਾਨ ਕਰਦੇ, ਕੋਈ ਕਿਸੇ ਦਾ ਨਹੀਂ। ਤੇ ਗੁਰੂ ਪ੍ਰੇਰਿਤ ਹੋਣ ਦੀ ਲੋੜ ਹੈ। ਆਪਣੀਆਂ ਇਹਨਾਂ ਮਹਾਨ
ਕਰਨ ਪ੍ਰਤਾਪ ਕੌਰ, ਇਹਨਾਂ ਨੂੰ ਇਹ ਸਭ ਤੋਂ ਜ਼ਿਆਦਾ 54 ਬਾਣੀਆਂ ਕੰਠ ਹਨ।
ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਸ ਤੋਂ ਬਾਅਦ ਦਸਤਾਰ ਮੁਕਾਬਲੇ ਜੂਨੀਅਰ ਗਰੁੱਪ 10 ਤੋਂ 17 ਸਾਲ ਤੱਕ, third position Lovepreet Singh, son of Manjeet Singh.
ਬੰਨ੍ਹ ਕੇ ਤੁਰਦੇ ਨੇ, ਉਹ ਕੁਰਸੀਆਂ ਦੇ ਲਾਲਚ ਨਹੀਂ ਰੱਖ ਕੇ ਤੁਰਦੇ। ਸ਼ਾਮ ਸਿੰਘ ਅਟਾਰੀ ਵਾਲਾ ਜਦੋਂ ਉਹ ਕੁਝ ਸੁਣਦਾ ਹੈ, ਉਹਨੇ ਆਪਣੀ ਜ਼ਿੰਦਗੀ ਦਾ ਆਖਰੀ ਹੱਲਾ ਕਰਨ ਵਾਸਤੇ ਫੈਸਲਾ ਕਰ ਲਿਆ ਕਿ ਇਹਨਾਂ ਤਲਵਾਰਾਂ ਨਾਲ, ਖੰਡਿਆਂ ਨਾਲ ਜੰਗ ਲੜਿਆ ਜਾਏਗਾ। ਫਿਰ ਕੀ ਹੋਇਆ ਜੀ, ਅੰਗਰੇਜ਼ ਕੋਲ ਤੋਪਾਂ ਹੈ, ਉਹਨਾਂ ਕੋਲ ਮਾਰੂ ਹਥਿਆਰ ਹੈ, ਆ ਸਾਡੇ ਕੋਲ ਗੁਰੂ ਦੀ ਬਖਸ਼ੀ ਹੋਈ ਤਲਵਾਰ ਹੈ। ਕਦੇ ਕਦੇ ਸ੍ਰੀ ਸਾਹਿਬ ਬਣ ਜਾਂਦੀ ਹੈ।
ਬੇਨਤੀ ਕਰਾਂ, ਜੇ ਸਮਾਗਮ ਦੀ ਸਮਾਪਤੀ ਨਹੀਂ ਹੋਈ, ਕੁਝ ਸਮਾਂ ਬੈਠੋ। ਉਹਦਾ ਕਾਰਨ ਕੀ ਆ? ਇੱਥੇ ਅਸੀਂ ਬੜੇ ਜੈਕਾਰੇ ਛੱਡਦੇ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਛੱਡੇ ਨਾ ਸਾਡੇ ਤੋਂ ਪਹਿਲਾਂ ਵੀ, ਪਰ ਪਤਾ ਲੱਗ ਜੂ। ਵੇਖੋ, ਇਹ ਸਾਡੇ ਜੋਸ਼ ਭਰੇ ਨਾਅਰੇ ਆ ਤੇ ਕਈਆਂ ਨੂੰ ਨਾ ਬੜੀ ਛੇਤੀ ਤਕਲੀਫ ਹੋ ਜਾਂਦੀ, ਓਏ ਨਾਅਰੇ ਲੱਗਣ ਲੱਗਿਆ, ਕਿਤੇ ਬੰਬ ਡਿੱਗਣ ਲੱਗਾ। ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰਦੀ ਹੁੰਦੀ ਆ, ਸੱਚੀ ਗੱਲ ਜਦੋਂ ਜਥੇ ਆ ਕੇ ਕਰਦੇ ਨਾ, ਚਾਹੇ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਗੱਲ ਕਰੀਏ, ਤੇ ਕਈਆਂ ਦੇ ਵਿੱਚੋਂ ਬੀਪੀ ਵੱਧ ਜਾਂਦੇ ਆ। ਇਸ ਸਥਾਨ ਤੇ ਤਾਂ ਪ੍ਰਬੰਧ ਹੀ ਬੜੇ ਆ, ਤੇ ਥਾਂ ਥਾਂ ਮੈਡੀਕਲ ਸਟੋਰ ਆ, ਜਾਂ ਤਾਂ ਫਿਰ ਬੀਪੀ ਦੀ ਗੋਲੀ ਲੈ ਕੇ ਬੈਠਿਆ ਕਰੋ, ਨਹੀਂ ਤੇ ਭਾਈ ਆਪੋ ਆਪਣੇ ਘਰਾਂ ਨੂੰ ਆਇਆ ਕਰੋ। ਇੱਥੇ ਗੱਲ ਪਿਆਰ ਦੀ ਹੋਣੀ ਆ, ਇੱਥੇ ਗੱਲ ਹੋਣੀ ਆ ਸੱਚ ਦੀ। ਸੱਚ ਸੁਣਨਾ ਸਿੱਖ ਲੋਗੇ, ਕਿਉਂਕਿ ਮਹਾਰਾਜ ਨੇ ਸੱਚ ਸੁਣਨਾ, ਸੱਚ ਕਹਿਣਾ ਤੇ ਸੱਚ ਤੇ ਅੜੇ ਰਹਿਣਾ, ਇਹਦੀ ਲੀਹ ਨੂੰ ਅਗਾਂਹ ਤੋਰਦਿਆਂ ਜੁਗੋ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ ਪ੍ਰਗਟ ਕੀਤਾ। ਬਾਹਾਂ ਖੜੀਆਂ ਕਰ ਲਓ ਸਾਰੇ ਜਾਣੇ। ਸੰਗਣਾ ਕਿਸੇ ਨੇ ਨਹੀਂ, ਪਿਓ ਦੀ ਗੋਦ ਚ ਬੈਠੇ ਆ। ਬੜੇ ਪਿਆਰ ਨਾਲ ਬਾਹਾਂ ਖੜੀਆਂ ਨੇ। ਆ ਮਾਈਕਾਂ ਨਾਲ ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ, ਕਿਉਂਕਿ ਇੱਕ ਕੱਲਾ ਹੁੰਦਾ ਤੇ ਦੋ 11। ਖੜੀਆਂ ਰੱਖੋ, ਬੜੀ ਛੇਤੀ ਥੱਕੇ ਜੋ। ਇੱਕ ਕੱਲਾ ਹੁੰਦਾ ਤੇ ਦੋ 11। ਤੇ ਨਿਹੰਗ ਸਿੰਘ ਕਹਿੰਦੇ ਆ, ਕੱਲੇ ਨੂੰ 1.25 ਲੱਖ ਤੇ ਦੋ ਕਿੰਨੇ ਬਣਦੇ ਆ? ਢਾਈ। ਅਸੀਂ ਵੇਖੋ ਕਿੰਨੇ ਲੱਖ ਦੇ ਵਿੱਚ ਬੈਠੇ ਆ। ਆਓ ਬੜੇ ਪਿਆਰ ਦੇ ਨਾਲ, ਰਾਜ ਕਰੇਗਾ ਰਾਜ ਕਰੇਗਾ ਖਾਲਸਾ।
ਖਾਲਸਾ।
ਪੰਥ ਕੀ ਜੀਤ! ਪੰਥ ਕੀ ਜੀਤ! ਝੂਠ ਦੇ ਨਿਸ਼ਾਨ ਰਹਿਣ। ਮਹਾਰਾਜ ਦੇ ਮਹਾਨ ਹੀ ਰਹੂਗਾ। ਅਕਾਲ ਤਖਤ ਮਹਾਨ ਹੈ। ਸਿੱਖ ਪੰਥ ਦੀ ਸ਼ਾਨ ਹੈ। ਸਿੱਖ ਪੰਥ ਦੀ ਸ਼ਾਨ ਹੈ। ਰਾਜ ਕਰੇਗਾ ਖਾਲਸਾ। ਰਾਜ ਕਰੇਗਾ ਖਾਲਸਾ। ਸਾਰੀ ਸੰਗਤ ਗੱਜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜ਼ਰੂਰੀ ਬੇਨਤੀ ਹੈ ਕਿ ਵੀਰ ਦੇ ਵੱਲੋਂ ਕਿ ਮੇਰਾ ਜਿਹੜਾ ਪਰਿਵਾਰ ਆ, ਉਹ ਥੋੜੇ ਲਾਲਚ ਵਿੱਚ ਆ ਕੇ ਈਸਾਈ ਧਰਮ ਵੱਲ ਨੂੰ ਤੁਰਿਆ ਜਾ ਰਿਹਾ। ਈਸਾਈਆਂ ਨੂੰ ਉਹਨਾਂ ਦਾ ਮੁਬਾਰਕ, ਮੁਸਲਮਾਨਾਂ ਨੂੰ ਮੁਸਲਮਾਨਾਂ ਦਾ, ਹਿੰਦੂਆਂ ਨੂੰ ਹਿੰਦੂਆਂ ਦਾ। ਉਹ ਸਿੱਖ ਪਰਿਵਾਰ ਆ, ਤਾਂ ਉਹ ਅਰਦਾਸ ਕਰਾ ਰਿਹਾ। ਅਸੀਂ ਦੁੱਧ ਪੁੱਤ ਮੰਗ ਰਹੇ ਆ, ਉਹ ਭਰਾ ਅਰਦਾਸ ਕਰਾ ਰਿਹਾ, ਭੈਣ ਜੀ, ਸੰਗਤ ਨੂੰ ਵੀ ਉਹ ਅਰਦਾਸ ਕਰਿਓ, ਮੇਰਾ ਜਿਹੜਾ ਪਰਿਵਾਰ ਆ, ਮੁੜ ਜਿਹੜਾ ਉਹ ਇਸ ਘਰ ਵੱਲ ਨੂੰ ਆ ਜਾਵੇ। ਵੇਖੋ, 30-30 ਹਜ਼ਾਰ ਮਗਰ ਧਰਮ ਜਿਹੜੇ ਬਦਲਦੇ ਨਾ, ਉਹ ਕਿੰਨੇ ਕੁ ਵਫਾਦਾਰ ਹੋਣਗੇ? ਅੱਜ 30 ਮਿਲਿਆ ਤੇ ਕੱਲ੍ਹ ਨੂੰ ਜੇ ਕਿਸੇ ਨੇ ਲੱਖ ਦੇ ਦਿੱਤਾ, ਉਹ ਪਹਿਲੇ 'ਚ ਪੂਰਾ ਰਹੂ? ਕਦੇ ਵੀ ਨਾ। ਉਹਨਾਂ ਨੂੰ ਥਾਂ ਥਾਂ ਦੀ ਭਟਕਣਾ ਵਾ। ਇਸ ਕਰਕੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਹੋ, ਗੁਰੂ ਨਾਨਕ ਦੇ ਸਿੱਖ ਹੋ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਦਿਓ ਸੀਸ, ਝੁਕਾਓ ਸੀਸ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਪ ਦੇ ਪਵਿੱਤਰ ਹਜ਼ੂਰੀ ਅੰਦਰ ਸ਼ਹੀਦਾਂ ਦੇ ਸਥਾਨਾਂ ਤੇ।
ਬਾਬੇ, ਚਲੋ, ਚਲੋ।
ਪੂਰੇ ਖੜ ਪੁੱਤ।